ਜਿੱਤਾਂਗੇ ਵੀ ਜਿੱਤਾਂਗੇ ਕਿਸਾਨ ਮੋਰਚਾ ਜਿੱਤਾਂਗੇ ਇਹ ਨਾਰੇ ਲਾਉਂਦੀਆਂ ਹਰਿਆਣੇ ਤੋਂ ਬੀਬੀਆਂ ਆਈਆਂ ਨੇ ਟਰਾਲੀ ਲੈ ਕੇ ਟਰਾਲੀ ਦੀ ਭਰੀ ਹੋਈ ਆ ਤਾਂ ਗੱਲਬਾਤ ਕਰਾਂਗੇ ਨਾਰੇ ਲਾਉਂਦੇ ਆਏ ਹੋ ਤੁਸੀਂ ਕਿਸਾਨ ਮੋਰਚਾ ਜਿੱਤਾਂਗੇ ਜਿੱਤੋਗੇ ਫਿਰ ਹਾਂਜੀ ਜ਼ਰੂਰ ਜਿੱਤਾਂਗੇ ਅਗਲੇ ਪਾਸੇ ਤਾਂ ਤੁਸੀਂ ਹਰਿਆਣੇ ਤੋਂ ਆਏ ਹੋ ਹਰਿਆਣਾ ਫੋਰਸਾਂ ਨੇ ਤਾਂ ਹਰਿਆਣੇ ਦੀਆਂ ਨੇ ਅਗਲੇ ਪਾਸੇ ਬਾਰਡਰ ਸੀਲ ਕਰਤਾ ਸਰਕਾਰਾਂ ਨੇ ਹਾਂਜੀ ਹਰਿਆਣਾ ਨੇ ਬਾਰਡਰ ਸੀਲ ਕੀਤਾ ਇੱਧਰ ਵੀ ਸਾਡੇ ਥਾਣਿਆਂ ਤੋਂ ਫੋਨ ਵੀ ਆ ਰਹੇ ਨੇ ਸਾਨੂੰ ਵੀ ਤੁਸੀਂ ਉੱਥੇ ਨਾ ਪਹੁੰਚੋ ਲੰਗਰ ਲੈ ਕੇ ਕਿਸਾਨਾਂ ਲਈ ਅਸੀਂ ਰੋਜ਼ ਆਉਂਦੇ ਆ ਇੱਥੇ ਲੰਗਰ ਲੈ ਕੇ ਆਉਂਦੇ ਆ ਕਿਸਾਨਾਂ ਲਈ ਸਾਡੇ ਰਾਹ ਬੰਦ ਕੀਤੇ ਜਾਂਦੇ ਨੇ ਅਸੀਂ ਖੇਤਾਂ ਵਿੱਚ ਦੀ ਰਾਹ ਬਣਾ ਕੇ ਰੋਜ਼ ਪਹੁੰਚਦੇ ਆ ਇੱਥੇ ਖੇਤਾਂ ਦੇ ਵਿੱਚੋਂ ਆਇਓ ਤੁਸੀਂ ਹਾਂਜੀ ਹਾਂਜੀ ਟਰਾਲੀਆਂ ਲੈ ਕੇ ਹਰਿਆਣੇ ਦੇ ਵਿੱਚ ਰਾਹ ਬੰਦ ਕੀਤੇ ਹੋਏ ਨੇ ਹਾਂਜੀ ਹਾਂਜੀ ਪੁਲਿਸ ਨੇ ਥਾਂ ਥਾਂ ਬੈਰੀਕੇਡ ਲਾਏ ਹੋਏ ਨੇ ਵੀ ਪੰਜਾਬ 'ਚ ਨਾ ਪਹੁੰਚਣ ਬਾਰਡਰ ਤੇ ਲੋਕ ਨਾ ਪਹੁੰਚਣ ਤਾਂ ਲੰਗਰ ਬਣਾ ਕੇ ਲੈ ਕੇ ਆਉਨੇ ਹੋ ਤੁਸੀਂ ਹਾਂਜੀ ਹਾਂਜੀ ਸਵੇਰੇ ਰੋਜ਼ ਲੰਗਰ ਬਣਾ ਕੇ ਲੈ ਕੇ ਆਉਨੇ ਇੱਥੇ ਸ਼ਾਮ ਤੱਕ ਸਾਡਾ ਲੰਗਰ ਚੱਲਦਾ ਕੀ ਕਿਹਾ ਜਾਂਦਾ ਪੁਲਿਸ ਵਾਲਿਆਂ ਵੱਲੋਂ ਪੁਲਿਸ ਵਾਲਿਆਂ ਵੱਲੋਂ ਕਿਹਾ ਜਾਂਦਾ ਕਿ ਉੱਥੇ ਨਾਰੇ ਨਾ ਲਾਓ ਐਵੇਂ ਲੰਗਰ ਨਾ ਲਾਓ ਉੱਥੇ ਨਾ ਜਾਓ ਖਨੌਰੀ ਬਾਰਡਰ ਤੇ ਹਾਂਜੀ ਘਰਾਂ ਦੇ ਵਿੱਚ ਅਨਾਉਂਸਮੈਂਟ ਘਰਾਂ ਦੇ ਵਿੱਚ ਸਾਡੇ ਕਹਿੰਦੇ ਪਾਸਪੋਰਟ ਤੁਹਾਡੇ ਉਹ ਜ਼ਬਤ ਕਰ ਲਾਂਗੇ ਸਾਨੂੰ ਐਦਾਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਹਾਂਜੀ ਸਾਡਾ ਪਿੰਡ ਵੀ ਸੀਲ ਕਰਨ ਨੂੰ ਕਹਿ ਰਹੇ ਨੇ ਅੱਜ ਅੱਛਾ ਹਾਂਜੀ ਕੋਟਾ ਪਿੰਡ ਸੀਲ ਕਰਨ ਨੂੰ ਕਹਿ ਰਹੇ ਨੇ ਹਾਂਜੀ ਅੱਛਾ ਫੋਰਸਾਂ ਲੱਗ ਗਈਆਂ ਤੁਹਾਡੇ ਪਿੰਡ ਦੇ ਆਲੇ-ਦੁਆਲੇ ਕਹਿੰਦੇ ਹਰਿਆਣੇ ਦੇ ਵਿੱਚ ਤਾਂ ਬਹੁਤ ਖੜਾਤੀ ਹੈ ਕਹਿੰਦੇ ਵੀ 10 ਮਿੰਟਾਂ 'ਚ ਫੋਰਸ ਲੱਗ ਜੂਗੀ ਸਾਡੇ ਪਿੰਡ 'ਚ ਹਾਂਜੀ ਫੋਨ ਆ ਰਹੇ ਨੇ ਸਾਨੂੰ ਵਾਰ-ਵਾਰ ਕਰੋ ਵੀ ਫੋਰਸ ਲੱਗ ਜੂਗੀ ਬੀਬੀ ਹਾਂ ਤਾਂ ਬੀਬੀ ਹਰਿਆਣੇ 'ਚੋਂ ਆਏ ਹੋ ਪੈਣ ਕਹਿੰਦੀ ਸਾਡੇ ਤਾਂ ਹਰਿਆਣਾ ਸੀਲ ਕਰਨ ਨੂੰ ਫਿਰਦੇ ਨੇ ਤੁਹਾਡਾ ਪਿੰਡ ਔਰ ਹੁਣ ਕਰਨਗੇ ਚੈਨਾ ਬਾਰਡਰ ਬਣਾਤਾ ਹਰਿਆਣਾ ਸਰਕਾਰ ਨੇ ਚੈਨਾ ਵਾਲਾ ਬਾਰਡਰ ਬਣਾਤਾ ਉਹੀ ਤਾਕਤ ਉੱਥੇ ਲਾਉਣ ਦੇ ਚੈਨਾ ਦੇ ਬਾਰਡਰ ਤੇ ਪੰਜਾਬ ਵੀ ਨਾਲ ਲੱਗਦਾ ਹਰਿਆਣਾ ਵੀ ਲੱਗਦਾ ਇੱਥੇ ਚੈਨ ਵਾਲਾ ਮਾਹੌਲ ਬਣਾ ਰੱਖਿਆ ਪਾਟਨ ਦਾ ਅਸੀਂ ਕਹਿੰਦੇ ਵੀ ਕਾਨੂੰਨ ਐ ਐਮਐਸਪੀ ਤੇ ਕਾਨੂੰਨ ਬਣਾ ਚਾਹੀਦਾ ਸਾਰਾ ਫਸਲਾਂ ਦਾ ਐਮਐਸਪੀ ਹੋਣਾ ਚਾਹੀਦਾ ਤੁਸੀਂ ਕਿੰਨਾ ਕਿਥੋਂ ਕਿੰਨਾ ਕਿ ਦੂਰ ਪੈ ਜਾਂਦਾ ਤੁਹਾਡਾ ਪਿੰਡ ਸਾਨੂੰ 16 ਕਿਲੋਮੀਟਰ ਪੈ ਜਾਂਦਾ 16 ਕਿਲੋਮੀਟਰ ਸਮਸਤ ਆ ਕਰੀਏ ਇਸ ਰਸਤੇ ਦਾ ਪਹਿਲਾਂ ਵੀ ਲੰਘਦੇ ਹੋਵੋਗੇ ਇਹੋ ਜਿਹਾ ਮਾਹੌਲ ਕਦੇ ਸੋਚਿਆ ਸੀਗਾ ਵੀ ਇੱਥੇ ਬਣ ਜੂਗਾ ਵੀ ਇੰਨੇ ਨੇ ਬੈਰੀਕੇਡ ਲੱਗੇ ਚਾਈਨਾ ਚਾਈਨਾ ਬਾਰਡਰ ਪਹਿਲੀ ਵਾਰ ਦੇਖਿਆ ਹਰਿਆਣੇ ਵਿੱਚ ਹਰਿਆਣਾ ਹਰਿਆਣਾ ਸਰਕਾਰ ਨੇ ਚਾਈਨਾ ਬਾਰਡਰ ਬਣਾਤਾ ਪੰਜਾਬ ਹਰਿਆਣਾ ਦੇ ਹਾਂ ਚਾਈਨਾ ਬਾਰਡਰ ਹਾਂਜੀ ਜਿਹੜਾ ਦਾਤੇ ਵਾਲਾ ਪਿੰਡ ਹੈਗਾ ਉਹਦੇ ਨਾਲ ਸਾਡੇ ਵੀ ਰਿਸ਼ਤੇਦਾਰੀਆਂ ਦੀ ਸਾਂਝ ਆਪ ਚ ਸਾਡੇ ਪਿੰਡ ਦੀਆਂ ਹੁਣ ਵੀ ਕੁੜੀਆਂ ਵੀ ਵਹਿਈਆਂ ਨੇ ਸਾਡੀਆਂ ਆਪਣੀਆਂ ਹਾਂਜੀ ਹੁਣ ਜਦੋਂ ਵੀ ਅਸੀਂ ਇੱਥੋਂ ਜਾਣ ਵਾਸਤੇ ਵੀ ਦੱਸੋ ਕਿਹੜਾ ਰਸਤਾ ਚੁਣੀਏ ਕੋਈ ਦੁੱਖ ਹੈ ਸੁੱਖ ਹੈਗਾ ਵੀ ਸਾਨੂੰ ਜਾਣਾ ਆਉਣਾ ਤਾਂ ਪੈਣਾ ਹੀ ਹੈ ਇਸ ਕਰਕੇ ਅਸੀਂ ਇਹ ਚਾਹੁੰਦੇ ਆਂਗੇ ਵੀ ਵੱਡਰ ਨੂੰ ਥੋੜਾ ਜਾਵੇ ਵੀ ਸਾਡੇ ਕਿਸਾਨਾਂ ਨੂੰ ਵੀ ਅੱਗੇ ਜਾਣ ਦਿੱਤਾ ਜਾਵੇ ਨਹੀਂ ਐਮਐਸਪੀ ਨੂੰ ਕਾਨੂੰਨ ਬਣਾਇਆ ਜਾਣਾ ਤੁਹਾਡੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਤੁਸੀਂ ਦੱਸ ਰਹੇ ਸੀ ਵੀ ਕਿਹਾ ਜਾ ਰਿਹਾ ਕੀ ਪਿੰਡ ਫੋਨ ਕੀ ਆਇਆ ਤੁਹਾਨੂੰ ਸਾਨੂੰ ਇਹ ਗੱਲ ਕਹਿ ਰਹੇ ਨੇਗੇ ਵੀ ਤੁਸੀਂ ਵੀ ਧਰਨੇ 'ਚ ਗਏ ਹੋਗੇ ਅਸੀਂ ਲੰਗਰ ਵਰਤਾਉਣ ਵਾਸਤੇ ਰੋਜ਼ ਆਉਂਦੇ ਇੱਥੇ ਵੀ ਲੰਗਰ ਸਾਡਾ ਲਾਉਣਾ ਫਰਜ ਹੈਗਾ ਅਸੀਂ ਫਰਜ ਫਰਜ਼ਾ ਬਦ ਨਿਮਾਰਿਆਂਗੇ ਲੰਗਰ ਵਰਤੌਣ ਤੋਂ ਵੀ ਰੋਕਿਆ ਜਾ ਰਿਹਾ ਹੈ ਹਰਿਆਣਾ ਪ੍ਰਸ਼ਾਸਨ ਵੱਲੋਂ ਹਾਂਜੀ ਫਿਰ ਅਸੀਂ ਆ ਰਹਿਆਂਗੇ ਬਾਬਾ ਕਾਵਲ ਸਿੰਘ ਜੀ ਦੀ ਗੱਡੀ ਆ ਰਹੀ ਹੈਗੀ ਸਵੇਰੇ ਆਉਂਦੀ ਹੈਗੀ ਸ਼ਾਮ ਨੂੰ ਸ਼ਾਮ ਤੱਕ ਲੰਗਰ ਵਰਤਾ ਕੇ ਫਿਰ ਵਾਪਸ ਜਾਣਿਆਂਗੇ ਅੱਛਾ ਹਾਂਜੀ ਦਿੱਲੀ ਆਉਣੇ ਹੋ ਫਿਰ ਕਿੰਨੇ ਦਿਨ ਹੋ ਗਏ ਆਉਂਦੇ ਆ ਅਸੀਂ 13 ਤਰੀਕ ਤੋਂ 13 ਤਰੀਕ ਤੋਂ ਹਾਂਜੀ ਹਾਂ ਹਰਿਆਣੇ ਦੇ ਤਾਂ ਕਹਿੰਦੇ ਜਿਹੜੇ ਛੋਟੇ ਛੋਟੇ ਰਸਤੇ ਵੀ ਨੇ ਭਾ ਗੰਡੀਆਂ ਤੇ ਵੀ ਕਹਿੰਦੇ ਫੋਰਸ ਲਾਤੀ ਹੁਣ ਹਾਂਜੀ ਲਾਈ ਪਈਆਂ ਜੇ ਲੋਕ ਪੰਜਾਬ ਦੇ ਨਾਲ ਇਹ ਕੁਝ ਹੋ ਰਿਹਾਗਾ ਤਾਂ ਹਰਿਆਣੇ ਵਾਸਤੇ ਕਿਹੜਾ ਕਾਨੂੰਨ ਹੋਰ ਨਗੇ ਹਾਂ ਹਰਿਆਣੇ ਵਾਸਤੇ ਵੀ ਇੱਕ ਕਾਨੂੰਨ ਨਗੇ ਕਿਉਂਕਿ ਵੀਰ ਵੀ ਪੰਜਾਬ ਦੇ ਕਿਸਾਨ ਸੜਕਾਂ ਤੇ ਉਤਰੇ ਹੋਏ ਨੇ ਤਾਂ ਹਰਿਆਣੇ ਦੇ ਲੋਕ ਸੜਕਾਂ ਤੇ ਕਿਉਂ ਨਹੀਂ ਉਤਰਨਗੇ ਇਸ ਕਰਕੇ ਅਸੀਂ ਸੜਕਾਂ ਦੇ ਉੱਤਰ ਨੂੰ ਮੁੰਡਿਆਂ ਨੂੰ ਵੀ ਨਾਲ ਲੈ ਕੇ ਆਏ ਫਿਰ ਬੱਚਿਆਂ ਨੂੰ ਵੀ ਦਿਖਾਉਣ ਆਏ ਹੋਏ ਛੋਟੇ ਛੋਟੇ ਬੱਚੇ ਸਾਡੇ ਨਾਲ ਨਗੇ ਸਕੂਲ ਨੂੰ ਛੁੱਟੀ ਵੀ ਲੈ ਰਹੇ ਨੇਗੇ ਹੁਣ ਗੰਗਾ ਸਕੂਲ ਹੈਗਾ ਇੱਥੇ ਵਿੱਚ ਹੈਗਾ ਆ ਆ ਗਿਆ ਰੋਡ ਦੇ ਉੱਪਰ ਇਹਦੇ ਵਿੱਚ ਬੱਚਿਆਂ ਦੇ ਵੀ ਪੇਪਰ ਹੋਣੇ ਨੇ ਪਲੱਸ 2 ਦੇ 22 ਤਰੀਕ ਨੂੰ ਫਿਰ ਹੁਣ ਸਾਨੂੰ ਇਹ ਖਤਰਾ ਹੈਗਾ ਵੀ ਅਸੀਂ ਬੱਚਿਆਂ ਦੇ ਪੇਪਰ ਕਿਵੇਂ ਦਿਵਾਵਾਂਗੇ ਵੀ ਸਾਡੇ ਅੰਸੂ ਗੈਸ ਦੇ ਗੋਲੇ ਸਿੱਟੇ ਗਏ ਜੇ ਸਾਡੇ ਬੱਚਿਆਂ ਨੂੰ ਖਤਰਾ ਹੈਗਾ ਵਿੱਚ ਤਾਂ ਕਹਿੰਦੇ ਹਰਿਆਣੇ ਦੇ ਜਿਹੜੇ ਸਕੂਲ ਨੇ ਪਿੰਡਾਂ ਵਾਲੇ ਕਹਿੰਦੇ ਉਹਨਾਂ ਦੇ ਵਿੱਚ ਪੈਰਾਮੈਟਰੀ ਫੋਰਸਸ ਰੱਖੀਆਂ ਹੋਈਆਂ ਨੇ ਕਹਿੰਦੇ ਸਕੂਲ ਬੰਦ ਕਰਤੇ ਹਰਿਆਣਾ ਪ੍ਰਸ਼ਾਸਨ ਨੇ ਇਹ ਨਹੀਂ ਸਾਨੂੰ ਨੋਟਿਸ ਹਾਂਜੀ ਅੱਛਾ ਹਲੇ ਕੋਈ ਸਕੂਲ ਬੰਦ ਨਹੀਂ ਕਰਿਆ ਸਾਰੇ ਬੱਚੇ ਹਨ ਆਏ ਹਾਈ ਅਸੀਂ ਗੱਲ ਕਰਕੇ ਆਏ ਸੀ ਕਿਸਾਨਾਂ ਨਾਲ ਉਹ ਕਹਿੰਦੇ ਇਸ ਤਰੀਕੇ ਨਾਲ ਕੀਤਾ ਹੋਇਆ ਨਹੀਂ ਨਹੀਂ ਸਾਡੇ ਨਹੀਂ ਹਲੇ ਹਾਂਜੀ ਹਾਂਜੀ ਇੱਥੇ ਇਹ ਬੀਬੀਆਂ ਨਾਲ ਹੋਰ ਨਾ ਵੀ ਗੱਲਬਾਤ ਕਰਦੇ ਆ ਤਾਂ ਮਾਤਾ ਜੀ ਆਏ ਹੋ ਆ ਕਿਸਾਨੀ ਦਾ ਝੰਡਾ ਹੱਥ 'ਚ ਚੱਕਿਆ ਹੈ ਇਹ ਜੋ ਆਖਾਂ ਨੇ ਫੜਾਤਾ ਪੁੱਤ ਚੱਕਣਾ ਹੀ ਸੀ ਹੋਰ ਕੀ ਕਰਨਾ ਸੀ ਕਿਸਾਨੀ ਦਾ ਚੱਕੀ ਹੈ ਹਾਂ ਰੱਤਾ ਬਗਾਉਣ ਤੋਂ ਵੀ ਰੋਕ ਰਹੇ ਨੇ ਹਰਿਆਣਾ ਪ੍ਰਸ਼ਾਸਨ ਨਾਲ ਰੋਕ ਰਹੇ ਨੇ ਹੁਣ ਅਸੀਂ ਪ੍ਰਸ਼ਾਦਾ ਤਾਂ ਭੇਜਣਾ ਹੀ ਆ ਦੇਵਤੀ ਪੁੱਤ ਨੇ ਸਾਡੇ ਹਾਂ ਹੈ ਕਣਨ ਪਹਿਲਾਂ ਤਾਂ ਅਸੀਂ ਪੰਜਾਬ ਦੀ ਜਮੀ ਆ ਹਰਿਆਣਾ ਦੇ ਪਿੱਛੋਂ ਆਏ ਆ ਅਸੀਂ ਹੈ ਫਿਰ ਸਾਨੂੰ ਤਾਂ ਪੰਜਾਬ ਦੀ ਪੱਖ ਚਾਹੀਦਾ ਪੇਕੇ ਤਾਂ ਪੰਜਾਬੇ ਨੇ ਤੁਹਾਡੇ ਪੰਜਾਬ ਜਮਾ ਪੰਜਾਬ ਹੈ ਹਰਿਆਣਾ ਤਾਂ ਬਾਅਦ ਚ ਬਣਾਇਆ ਪਹਿਲਾਂ ਪੰਜਾਬੇ ਸੀ ਪੰਜਾਬ ਹੀ ਸੀ ਸਾਡਾ ਦਾ ਪੁੱਤ ਹੁਣ ਇਹਨਾਂ ਨੇ ਜੇ ਬਠਿਆ ਆ ਹੁਣ ਬੈਠਣਾ ਪੈ ਗਿਆ ਇਹਨਾਂ ਦੇ ਮਗਰ ਸਾਨੂੰ ਆਪਦੇ ਪਾਇਆਂ ਦਾ ਤਾਂ ਪੱਖ ਪਾਲ ਨਹੀਂ ਪੈਣਾ ਸਾਨੂੰ ਹੈ ਹੋਰ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਅਸੀਂ ਨਹੀਂ ਬਣਾ ਕੇ ਦੇਵਾਂਗੇ ਹੋਰ ਕੌਣ ਦੇਊਗਾ ਫਿਰ ਚੜਦੀ ਕਲਾ ਚੋਂ ਪੂਰਾ ਜਾਵਾਂ ਪੂਰਾ ਚੜਦੀ ਕਲਾ ਚਾ ਕਹਿੰਦੇ ਥੋੜਾ ਪਿੰਡ ਸੀਲ ਕਰਨ ਨੂੰ ਫਿਰਦੇ ਨੇ ਕਰ ਦਣਗੇ ਕੀ ਕਰਨ ਨੂੰ ਅਸੀਂ ਡਰਦੇ ਆਂ ਫੇਰ ਐ ਐ ਤਾਂ ਕਰਨਗੇ ਐ ਨਹੀਂ ਡਰਦੇ ਖੇਤਾਂ ਵਿੱਚ ਦੀ ਆ ਜਾਂਗੇ ਅਜੀ ਖੇਤਾਂ ਵਿੱਚ ਦੀ ਆਵਾਂਗੇ ਬੜਾ ਕਰਨਗੇ ਸਾਡਾ ਪਿੰਡ ਸੀਲ ਕਰ ਦਿੰਗੇ ਅਸੀਂ ਪੰਜਾਬ 'ਚ ਜਾ ਵੜਾਂਗੇ ਵੇਖੇ ਤਾਂ ਹੈਗੇ ਨੇ ਰੋਟੀ ਤਾਂ ਦੇਣਗੇ ਸਾਨੂੰ ਫੇਰ ਐ ਨਹੀਂ ਡਰਦੇ ਅਸੀਂ ਇਹਨਾਂ ਤੋਂ ਪੂਰੀ ਚੜਦੀ ਕਲਾ ਜੋ ਮਤ ਚੜਦੀ ਕਲਾ ਚ ਮਤ ਚੜਦੀ ਕਲਾ ਚ ਸਾਰੇ ਜਾਵਾਂਗੇ ਸਾਰੇ ਦਿੱਲੀ ਤੱਕ ਕਰ ਜਾਵਾਂਗੇ ਜੇ ਸਾਡੇ ਹੱਕ ਨਾ ਮੁੜੇ ਤਾਂ ਹੱਕ ਦੇਣਗੇ ਤੇ ਇੱਥੋਂ ਮੁਰ ਜਾਗੇ। ਨਾ ਹੱਕ ਦੇਣਗੇ ਤੇ ਜਾਵਾਂਗੇ। ਆਹ ਤੇ ਬੰਦਿਆਂ ਦੇ ਨਾਲ ਜਾਣਾ, ਦੇ ਪੁੱਤਰਾਂ ਦੇ ਨਾਲ ਜਾਣਾ। ਸਾਡਾ ਘਰ ਕੀ ਏ ਫਿਰ? ਬਜ਼ੁਰਗਾਂ ਦਾ। ਛਾਵੇਂ ਸਿੱਜਾਂਗੇ। ਬੱਚੇ ਨਾਲ ਆਇਓ, ਪੁੱਤ ਨਾਲ ਆਇਓ, ਇੱਥੇ ਕੀ ਦੇਖਿਆ ਵੀਰ, ਕਿਹੜੀ ਕਲਾਸ 'ਚ ਪੜਦੇ ਹੋ? ਜੁਕੇ ਜੀ ਏ। ਯੂਕੇ ਜੀ 'ਚ ਪੜਦੇ ਹੋ, ਇੱਥੇ ਫਿਰ ਕੀ ਦੇਖਿਆ ਹੁਣ? ਇੱਥੇ ਦੇਖਿਆ। ਜ਼ਾਲਾ ਵਾਹੇ ਬੈਠੇ ਦੇਖਿਆ। ਬਾਦਰ ਦੇਖਿਆ। ਖਸਾਨ ਦੇਖੇ ਨੇ ਫਿਰ ਇੱਥੇ ਚੰਡੇ ਲੈ ਕੇ। ਚਿਕਾਰਾ ਲਾ ਦਿਓ ਫਿਰ ਇੱਕ। ਕੱਤੇ ਵਾਈਗਰ ਦੇ ਖਾਲਸਾ ਵਾਈਗਰ ਫਤੇ ਵਾਈਗਰ ਜੀ ਦੇ ਖਾਲਸਾ ਵਾਈਗਰ ਜੀ ਦੇ ਤਾਂ ਬੱਚਿਆਂ ਨੂੰ ਨਾਲ ਲੈ ਕੇ ਆਇਓ ਦਿਖਾਉਣ ਲੈ ਕੇ ਆਇਓ ਕਿਸਾਨ ਅੰਦੋਲਨ ਨਹੀਂ ਦਿਖਾਉਣ ਵੀ ਪੁੱਤ ਫਿਰ ਇਹਨਾਂ ਨੂੰ ਜਦੋਂ ਹੁਣ ਨਹੀਂ ਦਿਖਾਵਾਂਗੇ ਫਿਰ ਕਦ ਦਿਖਾਵਾਂਗੇ ਮੌਕਾ ਤਾਂ ਹੁਣੀ ਹੈ ਦੇਖਣ ਦਾ ਹਾਂ ਹੋਰ ਮੰਗਰੋ ਕੀ ਕਰਾਂਗੇ ਇਹ ਦੇਖ ਕੇ ਬੇਬੇ ਦਾ ਪੂਰੀ ਚੜਦੀ ਕਲਾ ਜਾ ਫਿਰ ਸਾਰੇ ਪਿੰਡ ਨੂੰ ਮੂਰੇ ਨਾਈ ਫਿਰਦੀ ਚੜਦੀ ਕਲਾ ਜੀ ਚੜਦੀ ਕਲਾ ਜੀ ਰੱਬ ਚੜਦੀ ਕਲਾ ਚ ਰੱਖੇ ਹੈਨਾ ਜੀ ਜ਼ਰੂਰ ਜਿੱਤਾਂਗੇ ਅਗਲੇ ਪਾਸੇ ਤਾਂ ਤੁਸੀਂ ਹਰਿਆਣੇ ਤੋਂ ਆਏ ਹੋ ਹਰਿਆਣਾ ਫੋਰਸਾਂ ਨੇ ਤਾਂ ਹਰਿਆਣੇ ਦੀਆਂ ਨੇ ਅਗਲੇ ਪਾਸੇ ਬਾਰਡਰ ਸੀਲ ਕਰਤਾ ਸਰਕਾਰਾਂ ਨੇ ਹਾਂਜੀ ਹਰਿਆਣਾ ਨੇ ਬਾਰਡਰ ਸੀਲ ਕੀਤਾ ਇੱਧਰ ਵੀ ਸਾਡੇ ਥਾਣਿਆਂ ਤੋਂ ਫੋਨ ਵੀ ਆ ਰਹੇ ਨੇ ਸਾਨੂੰ ਵੀ ਤੁਸੀਂ ਉੱਥੇ ਨਾ ਪਹੁੰਚੋ ਲੰਗਰ ਲੈ ਕੇ ਕਿਸਾਨਾਂ ਲਈ ਅਸੀਂ ਰੋਜ਼ ਆਉਨੇ ਆ ਇੱਥੇ ਲੰਗਰ ਲੈ ਕੇ ਆਉਨੇ ਆ ਕਿਸਾਨਾਂ ਲਈ ਸਾਡੇ ਰਾਹ ਬੰਦ ਕੀਤੇ ਜਾਂਦੇ ਨੇ ਅਸੀਂ ਖੇਤਾਂ ਵਿੱਚ ਦੀ ਰਾਹ ਬਣਾ ਕੇ ਰੋਜ਼ ਪਹੁੰਚਦੇ ਆ ਇੱਥੇ ਖੇਤਾਂ ਦੇ ਵਿੱਚੋਂ ਆਏ ਹੋ ਤੁਸੀਂ ਹਾਂਜੀ ਹਾਂਜੀ ਟਰਾਲੀਆਂ ਲੈ ਕੇ ਹਰਿਆਣੇ ਦੇ ਵਿੱਚ ਰਾਹ ਬੰਦ ਕੀਤੇ ਹੋਏ ਨੇ ਹਾਂਜੀ ਹਾਂਜੀ ਪੁਲਿਸ ਨੇ ਥਾਂ-ਥਾਂ ਬੈਰੀਕੇਡ ਲਾਏ ਹੋਏ ਨੇ ਵੀ ਪੰਜਾਬ ਚ ਨਾ ਪਹੁੰ ਲੋਕ ਨਾ ਪਹੁੰਚਣ ਤਾਂ ਲੰਗਰ ਬਣਾ ਕੇ ਲੈ ਕੇ ਆਉਨੇ ਹੋ ਤੁਸੀਂ ਹਾਂਜੀ ਹਾਂਜੀ ਸਵੇਰੇ ਰੋਜ਼ ਲੰਗਰ ਬਣਾ ਕੇ ਲੈ ਕੇ ਆਉਨੇ ਇੱਥੇ ਸ਼ਾਮ ਤੱਕ ਸਾਡਾ ਲੰਗਰ ਚੱਲਦਾ ਈ ਕਿਹਾ ਜਾਂਦਾ ਪੁਲਿਸ ਵਾਲਿਆਂ ਵੱਲੋਂ ਪੁਲਿਸ ਵਾਲਿਆਂ ਵੱਲੋਂ ਕਿਹਾ ਜਾਂਦਾ ਕਿ ਉੱਥੇ ਨਾਰੇ ਨਾ ਲਾਓ ਐਵੇਂ ਲੰਗਰ ਨਾਲ ਆਓ ਉੱਥੇ ਨਾ ਜਾਓ ਖਨੌਰੀ ਬਾਰਡਰ ਤੇ ਹਾਂਜੀ ਘਰਾਂ ਦੇ ਵਿੱਚ ਅਨਾਉਂਸਮੈਂਟ ਘਰਾਂ ਦੇ ਵਿੱਚ ਸਾਡੇ ਕਹਿੰਦੇ ਪਾਸਪੋਰਟ ਤੁਹਾਡੇ ਉਜਬਤ ਕਰ ਲਾਂਗੇ ਸਾਨੂੰ ਐਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਹਾਂਜੀ ਸਾਡਾ ਪਿੰਡ ਵੀ ਸੀਲ ਕਰਨ ਨੂੰ ਕਹਿ ਰਹੇ ਨੇ ਅੱਜ ਅੱਛਾ ਹਾਂਜੀ ਕੋਟਾ ਪਿੰਡ ਸੀਲ ਕਰਨ ਨੂੰ ਕਹਿ ਰਹੇ ਨੇ ਹਾਂਜੀ ਔਰਸਾਂ ਲੱਗ ਗਈਆਂ ਤੁਹਾਡੇ ਪਿੰਡ ਦੇ ਵਾਲੇ ਵਾਲੇ ਕਹਿੰਦੇ ਹਰਿਆਣੇ ਦੇ ਵਿੱਚ ਤਾਂ ਬਹੁਤ ਖੜਾਤੀ ਹੈ ਕਹਿੰਦੇ ਵੀ 10 ਮਿੰਟਾਂ ਚ ਫੋਰਸ ਲੱਗ ਜੂਗੀ ਸਾਡੇ ਪਿੰਡ 'ਚ ਹਾਂਜੀ ਫੋਨ ਆ ਰਹੇ ਨੇ ਸਾਨੂੰ ਵਾਰ-ਵਾਰ ਕਰੋ ਵੀ ਫੋਰਸ ਲੱਗ ਜੂਗੀ ਬੀਬੀ ਹਾਂ ਤਾਂ ਬੀਬੀ ਹਰਿਆਣੇ 'ਚੋਂ ਆਏ ਹੋ ਪੈਣ ਕਹਿੰਦੀ ਸਾਡੇ ਤਾਂ ਹਰਿਆਣਾ ਸੀਲ ਕਰਨ ਨੂੰ ਫਿਰਦੇ ਨੇ ਤੁਹਾਡਾ ਪਿੰਡ ਔਰ ਹੁਣ ਕਰਨਗੇ ਚైనా ਬਾਰਡਰ ਬਣਾਤਾ ਹਰਿਆਣਾ ਸਰਕਾਰ ਨੇ ਚੈਨਾ ਵਾਲਾ ਬਾਰਡਰ ਬਣਾਤਾ ਉਹੀ ਤਾਕਤ ਉੱਥੇ ਲਾਉਣ ਦੇ ਚੈਨਾ ਦੇ ਬਾਰਡਰ ਤੇ ਪੰਜਾਬ ਵੀ ਨਾਲ ਲੱਗਦਾ ਹਰਿਆਣਾ ਵੀ ਲੱਗਦਾ ਇੱਥੇ ਵੀ ਚੈਨ ਵਾਲਾ ਮੋਹਰ ਬਣਾ ਰੱਖਿਆ ਪਾਟਾ ਅਸੀਂ ਕਹਿੰਦੇ ਵੀ ਕਾਨੂੰਨ ਐ ਐਮਐਸਪੀ ਤੱਕ ਨੂੰ ਪਰਣਾ ਚਾਹੀਦਾ ਸਾਰਾ ਫਸਲਾਂ ਦਾ ਐਮਐਸਪੀ ਹੋਣਾ ਚਾਹੀਦਾ ਤੁਹਾਨੂੰ ਤੁਸੀਂ ਕਿੰਨਾ ਕਿ ਇੱਥੋਂ ਕਿੰਨਾ ਕਿ ਦੂਰ ਪੈ ਜਾਂਦਾ ਤੁਹਾਡਾ ਪਿੰਡ ਸਾਨੂੰ 16 ਕਿਲੋਮੀਟਰ ਪੈ ਜਾਂਦਾ 16 ਕਿਲੋਮੀਟਰ ਸਮਸਤਾ ਕਰੀਏ ਇਸ ਰਸਤੇ ਦਾ ਪਹਿਲਾਂ ਵੀ ਲੰਘਦੇ ਹੋਵੋਗੇ ਇਹੋ ਜਿਹਾ ਮਾਹੌਲ ਕਦੇ ਸੋਚਿਆ ਸੀਗਾ ਵੀ ਇੱਥੇ ਬਣ ਜਾਊਗਾ ਵੀ ਇੰਨੇ ਨੇ ਪੈਰੀਗੇਟ ਲੱਗ ਚਾਇਨਾ ਚਾਇਨਾ ਬਾਰਡਰ ਪਹਿਲੀ ਵਾਰ ਦੇਖਿਆ ਹਰਿਆਣੇ ਵਿੱਚ ਹਰਿਆਣੇ ਹਰਿਆਣਾ ਸਰਕਾਰ ਨੇ ਚੈਨਾ ਵਾਟਰ ਬਣਾਤਾ ਪੰਜਾਬ ਹਰਿਆਣਾ ਦੇ ਹਾਂ ਚੈਨਾ ਵਾਟਰ ਹਾਂਜੀ ਜਿਹੜੇ ਦਾਤੇ ਵਾਲਾ ਪਿੰਡ ਹੈਗਾ ਉਹਦੇ ਨਾਲ ਸਾਡੀ ਵੀ ਰਿਸ਼ਤੇਦਾਰੀਆਂ ਦੀ ਸਾਂਝ ਆਪ ਚ ਸਾਡੇ ਪਿੰਡ ਦੀਆਂ ਹੁਣ ਵੀ ਕੁੜੀਆਂ ਵੀ ਵਹਿਈਆਂ ਨੇ ਸਾਡੀਆਂ ਆਪਣੀਆਂ ਹੁਣ ਜਦੋਂ ਵੀ ਅਸੀਂ ਇੱਥੋਂ ਜਾਣ ਵਾਸਤੇ ਵੀ ਦੱਸੋ ਕਿਹੜਾ ਰਸਤਾ ਚੁਣੀਏ ਕੋਈ ਦੁੱਖ ਹੈ ਸੁੱਖ ਹੈਗਾ ਵੀ ਸਾਨੂੰ ਜਾਣਾ ਉਹਨਾਂ ਤਾਂ ਪੈਣਾ ਹੀ ਹੈ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂਗੇ ਵੀ ਵਾਟਰ ਨੂੰ ਥੋੜਾ ਜਾਵੇ ਵੀ ਸਾਡੇ ਕਿਸਾਨਾਂ ਨੂੰ ਵੀ ਅੱਗੇ ਜਾਣ ਦਿੱਤਾ ਜਾਵੇ ਨਹੀਂ ਐਮਐਸਪੀ ਕੋ ਨੂੰ ਕਾਨੂੰਨ ਬਣਾਇਆ ਜਾਣਾ ਤੁਹਾਡੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਤੁਸੀਂ ਦੱਸ ਰਹੇ ਸੀ ਵੀ ਕਿਹਾ ਜਾ ਰਿਹਾ ਕੀ ਪਿੰਡ ਫੋਨ ਕੀ ਆਇਆ ਤੁਹਾਨੂੰ ਸਾਨੂੰ ਇਹ ਗੱਲ ਕਹਿ ਰਹੇ ਨੇ ਕਿ ਵੀ ਤੁਸੀਂ ਵੀ ਧਰਨੇ 'ਚ ਗਏ ਹੋਗੇ ਅਸੀਂ ਲੰਗਰ ਵਰਤਾਉਣ ਵਾਸਤੇ ਰੋਜ਼ ਆਉਨੇ ਇੱਥੇ ਵੀ ਲੰਗਰ ਸਾਡਾ ਲਾਉਣਾ ਫਰਜ਼ ਹੈਗਾ ਅਸੀਂ ਫਰਜ਼ਾ ਬਦ ਨਿਭਾ ਰਿਆਂਗੇ ਲੰਗਰ ਵਰਤਾਉਣ ਤੋਂ ਵੀ ਰੋਕਿਆ ਜਾ ਰਿਹਾ ਹਰਿਆਣਾ ਪ੍ਰਸ਼ਾਸਨ ਵੱਲੋਂ ਹਾਂਜੀ ਫਿਰ ਅਸੀਂ ਆ ਰਹਿਆਂਗੇ ਬਾਬਾ ਕਬਲ ਸਿੰਘ ਜੀ ਦੀ ਗੱਡੀ ਆ ਰਹੀ ਹੈਗੀ ਸਵੇਰੇ ਆਉਂਦੀ ਹੈਗੀ ਸ਼ਾਮ ਨੂੰ ਸ਼ਾਮ ਤੱਕ ਲੰਗਰ ਵਰਤਾ ਕੇ ਫਿਰ ਵਾਪਸ ਜਾਣਿਆਂਗੇ ਹਾਂਜੀ ਦਿੱਲੀ ਆਉਣੇ ਹੋ ਫਿਰ ਕਿੰਨੇ ਦਿਨ ਹੋ ਗਏ ਆਉਂਦੇ ਆ ਅਸੀਂ 13 ਤਰੀਕ ਤੋਂ 13 ਹਰਿਆਣੇ ਦੇ ਤਾਂ ਕਹਿੰਦੇ ਜਿਹੜੇ ਛੋਟੇ-ਛੋਟੇ ਰਸਤੇ ਵੀ ਨੇ ਭਾਗ ਡੰਡੀਆਂ ਤੇ ਵੀ ਕਹਿੰਦੇ ਫੋਰਸ ਲਾਤੀ ਹੁਣ ਹਾਂਜੀ ਲਾਈ ਪਈਆਂ ਜੇ ਪੰਜਾਬ ਦੇ ਨਾਲ ਇਹ ਕੁਝ ਹੋ ਰਿਹਾਗਾ ਤਾਂ ਹਰਿਆਣੇ ਵਾਸਤੇ ਕਿਹੜਾ ਕਾਨੂੰਨ ਹੋਰ ਨਗੇ ਹਾਂ ਹਰਿਆਣੇ ਵਾਸਤੇ ਵੀ ਇੱਕ ਕਾਨੂੰਨ ਨਗੇ ਕਿਉਂਕਿ ਵੀਰ ਵੀ ਪੰਜਾਬ ਦੇ ਕਿਸਾਨ ਸੜਕਾਂ ਤੇ ਉਤਰੇ ਹੋਏ ਨੇ ਤਾਂ ਹਰਿਆਣੇ ਦੇ ਲੋਕ ਸੜਕਾਂ ਤੇ ਕਿਉਂ ਨਹੀਂ ਉਤਰਨਗੇ ਇਸ ਕਰਕੇ ਅਸੀਂ ਸੜਕਾਂ ਦੇ ਉੱਤਰ ਨੂੰ ਮੁੰਡਿਆਂ ਨੂੰ ਵੀ ਨਾਲ ਲੈ ਕੇ ਆਏ ਹਾਂ ਫਿਰ ਬੱਚਿਆਂ ਨੂੰ ਵੀ ਦਿਖਾਉਣ ਆਏ ਹਾਂ ਇੱਥੇ ਛੋਟੇ-ਛੋਟੇ ਬੱਚੇ ਸਾਡੇ ਨਾਲ ਨੇਗੇ ਸਕੂਲੋਂ ਛੁੱਟੀ ਵੀ ਲੈ ਰਹੇ ਨੇਗੇ ਹੁਣ ਗੰਗਾ ਸਕੂਲ ਹੈਗਾ ਇੱਥੇ ਵਿੱਚ ਹੈਗਾ ਆ ਆ ਗਿਆ ਰੋਡ ਦੇ ਉੱਪਰ ਇਹਦੇ ਵਿੱਚ ਬੱਚਿਆਂ ਦੇ ਵੀ ਪੇਪਰ ਹੋਣੇ ਨੇ ਪਲੱਸ 2 ਦੇ 22 ਤਰੀਕ ਨੂੰ ਫਿਰ ਹੁਣ ਸਾਨੂੰ ਇਹ ਖਤਰਾ ਹੈਗਾ ਵੀ ਅਸੀਂ ਬੱਚਿਆਂ ਦੇ ਪੇਪਰ ਕਿਵੇਂ ਦਿਵਾਵਾਂਗੇ ਵੀ ਸਾਡੇ ਅੰਸੂ ਗੈਸ ਦੇ ਗੋਲੇ ਸਿੱਟੇ ਗਏ ਜੇ ਸਾਡੇ ਬੱਚਿਆਂ ਨੂੰ ਖਤਰਾ ਹੈਗਾ ਵਿੱਚ ਤਾਂ ਕਹਿੰਦੇ ਹਰਿਆਣੇ ਦੇ ਜਿਹੜੇ ਸਕੂਲ ਨੇ ਪਿੰਡਾਂ ਵਾਲੇ ਕਹਿੰਦੇ ਉਹਨਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਰੱਖੀਆਂ ਹੋਈਆਂ ਨੇ ਕਹਿੰਦੇ ਸਕੂਲ ਬੰਦ ਕਰਤੇ ਹਰਿਆਣਾ ਪ੍ਰਸ਼ਾਸਨ ਨੇ ਇਹ ਨਹੀਂ ਸਾਨੂੰ ਨੋਟਿਸ ਆ ਬਾਰਡਰ ਤੇ ਤਾਂ ਨਹੀਂ ਹਾਂਜੀ ਅੱਛਾ ਹਲੇ ਕੋਈ ਸਕੂਲ ਬੰਦ ਨਹੀਂ ਕਰਿਆ ਸਾਰੇ ਬੱਚੇ ਹਨ ਆਏ ਹਾਈ ਅਸੀਂ ਗੱਲ ਕਰਕੇ ਆਏ ਸੀ ਕਿਸਾਨਾਂ ਨਾਲ ਉਹ ਕਹਿੰਦੇ ਇਸ ਤਰੀਕੇ ਨਾਲ ਕੀਤਾ ਹੋਇਆ ਨਹੀਂ ਨਹੀਂ ਸਾਡੇ ਨਹੀਂ ਹਾਂਜੀ ਹਾਂਜੀ ਇਧਰ ਇਹ ਬੀਬੀਆਂ ਨਾਲ ਹੋਰ ਨਾ ਵੀ ਗੱਲਬਾਤ ਕਰਦੇ ਆ ਤਾਂ ਮਾਤਾ ਜੀ ਆਏ ਹੋ ਆ ਕਿਸਾਨੀ ਦਾ ਝੰਡਾ ਹੱਥ 'ਚ ਚੱਕਿਆ ਹੈ ਇਹ ਜੋ ਆਖਾਂ ਨੇ ਫੜਾਤਾ ਪੁੱਤ ਚੱਕਣਾ ਹੀ ਸੀ ਹੋਰ ਕੀ ਕਰਨਾ ਠੀਕ ਕਿਸਾਨੀ ਦਾ ਚੱਕੀ ਹੈ ਆਹ ਤਾਂ ਬਗੌਣ ਤੋਂ ਵੀ ਰੋਕ ਰਹੇ ਨੇ ਹਰਿਆਣਾ ਪ੍ਰਸ਼ਾਸਨ ਵਾਲੇ ਰੋਕ ਰਹੇ ਨੇ ਹੁਣ ਅਸੀਂ ਪ੍ਰਸ਼ਾਦਾ ਤਾਂ ਭੇਜਣਾ ਹੀ ਆ ਉਹਦੇ ਪੁੱਤ ਨੇ ਸਾਡੇ ਹੈ ਕਿ ਨਾ ਪਹਿਲਾਂ ਤਾਂ ਅਸੀਂ ਪੰਜਾਬ ਦੀ ਜੰਮੀ ਆ ਹਰਿਆਣਾ ਦੇ ਪਿੱਛੋਂ ਆਏ ਆ ਅਸੀਂ ਹੈ ਫਿਰ ਸਾਨੂੰ ਤਾਂ ਪੰਜਾਬ ਦੀ ਪੱਖ ਚਾਹੀਦਾ ਇਹ ਕਿਹਦਾ ਪੰਜਾਬ ਹੈ ਨੇ ਥੋੜੀ ਪੰਜਾਬ ਜਮਾਂ ਪੰਜਾਬ ਹੈ ਹਰਿਆਣਾ ਤਾਂ ਬਾਅਦ ਚ ਬਣਾਇਆ ਪਹਿਲਾਂ ਪੰਜਾਬੇ ਸੀ ਪੰਜਾਬ ਹੀ ਸੀ ਸਾਡਾ ਤਾਂ ਪੁੱਤ ਹੁਣ ਇਹਨਾਂ ਨੇ ਜਿੱਥੇ ਆਏ ਹੁਣ ਬੈਠਣਾ ਪੈ ਗਿਆ ਇਹਨਾਂ ਦੇ ਮਗਰ ਸਾਨੂੰ ਆਪਦੇ ਭਾਈਆਂ ਦਾ ਪੱਖ ਪਾਲ ਨਹੀਂ ਪੈਣਾ ਸਾਨੂੰ ਹੈ ਹੋਰ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਅਸੀਂ ਨਹੀਂ ਬਣਾ ਕੇ ਦੇਵਾਂਗੇ ਹੋਰ ਕੌਣ ਦੇਊਗਾ ਫੇਰ ਚੜਦੀ ਕਲਾ ਚੋਂ ਪੂਰਾ ਜਾਵਾ ਪੂਰਾ ਚੜਦੀ ਕਲਾ ਚ ਕਹਿੰਦੇ ਥੋੜਾ ਪਿੰਡ ਸੀਲ ਕਰਨ ਨੂੰ ਫਿਰਦੇ ਨੇ ਕਰ ਦੇਣਗੇ ਕੀ ਕਰਨ ਉਹਨੂੰ ਅਸੀਂ ਡਰਦੇ ਆਂ ਫੇਰ ਆਏ ਐ ਤਾਂ ਕਰਨਗੇ ਐ ਨਹੀਂ ਡਰਦੇ ਅੱਜ ਖੇਤਾਂ ਵਿੱਚ ਦੀ ਜਾਵਾਂਗੇ ਬੜਾ ਕਰਨਗੇ ਸਾਡਾ ਪਿੰਡ ਸੀਲ ਕਰ ਦੇਣਗੇ ਅਸੀਂ ਪੰਜਾਬ ਛੇ ਜਾਵੜਾਂਗੇ ਹਾਂ ਵੇਖੇ ਆਈ ਨੀਡ ਅਰਦੇਸੀ ਇਨਾਂ ਤੋਂ ਪੂਰੀ ਚੜਦੀ ਕਲਾ ਜੋ ਮਤ ਚੜਦੀ ਕਲਾ ਚ ਮਾਤਾ ਚੜਦੀ ਕਲਾ ਚ ਸਾਰੇ ਜਾਵਾਂਗੇ ਸਾਰੇ ਦਿੱਲੀ ਤੱਕ ਕਰ ਜਾਵਾਂਗੇ ਜੇ ਸਾਡੇ ਹੱਕ ਨਾ ਮੁੜੇ ਤਾਂ ਹੱਕ ਦੇਣਗੇ ਤੇ ਇੱਥੋਂ ਮੁੜ ਜਾਾਂਗੇ ਨਾ ਹੱਕ ਦੇਣਗੇ ਤੇ ਜਾਵਾਂਗੇ ਆਦੇ ਬੰਦਿਆਂ ਦੇ ਨਾਲ ਜਾਣਾ ਤੇ ਪੁੱਤਰਾਂ ਦੇ ਨਾਲ ਜਾਣਾ ਸਾਡਾ ਘਰ ਕੀ ਏ ਫਿਰ ਬਜ਼ੁਰਗਾਂ ਦਾ ਸਾਰੇ ਅਸੀਂ ਜਾਵਾਂਗੇ ਤੇ ਨਾਲ ਆਇਓ ਪੁੱਤ ਨਾਲ ਆਇਓ ਇੱਥੇ ਕੀ ਦੇਖਿਆ ਵੀ ਕਿਹੜੀ ਕਲਾਸ 'ਚ ਪੜਦੇ ਹੋ ਜੁਕੇ ਜੀ ਏ ਯੂਕੇ ਜੀ 'ਚ ਪੜਦੇ ਹਾਂ ਇੱਥੇ ਫਿਰ ਕੀ ਦੇਖਿਆ ਹੁਣ ਇੱਥੇ ਦੇਖਿਆ ਸਾਲਾ ਬੈਠੇ ਦੇਖਿਆ ਵਾਦਰ ਦੇਖਿਆ ਖਾਨ ਦੇਖੇ ਨੇ ਫਿਰ ਇੱਥੇ ਝੰਡੇ ਲੈ ਕੇ ਆਏ ਸ਼ਿਕਾਰਾ ਲਾ ਦਿਓ ਫਿਰ ਇੱਕ ਕਹਿੰਦੇ ਵਾਇਗਰ ਜੀ ਦਾ ਖਾਲਸਾ ਵਾਇਗਰ ਭਤੇ ਕਹਿੰਦੇ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਕੀ ਤਾਂ ਬੱਚਿਆਂ ਨੂੰ ਨਾਲ ਲੈ ਕੇ ਆਇਓ ਦਿਖਾਉਣ ਲੈ ਕੇ ਆਇਓ ਕਿਸਾਨ ਅੰਦੋਲਨ ਨਹੀਂ ਦਿਖਾਉਣ ਵੀ ਪੁੱਤ ਕੇ ਇਹਨਾਂ ਨੂੰ ਜਦੋਂ ਹੁਣ ਨਹੀਂ ਦਿਖਾਵਾਂਗੇ ਫਿਰ ਕਦ ਦਿਖਾਵਾਂਗੇ ਮੌਕਾ ਤਾਂ ਹੁਣੀ ਹੈ ਦੇਖਣ ਦਾ ਹਾਂ ਹੋਰ ਮੰਗ ਰੋ ਕੀ ਕਰਾਂਗੇ ਇਹ ਦੇਖ ਕੇ ਬੇਬੇ ਦਾ ਪੂਰੀ ਚੜਦੀ ਕਲਾ ਆ ਜਾ ਫਿਰ ਸਾਰੇ ਪਿੰਡ ਨੂੰ ਮੂਰੇ ਨਾਈ ਫਿਰਦੀ ਚੜਦੀ ਕਲਾ ਜੀ ਆ ਬਈ ਰੱਬ ਬਚੜ ਦੀ ਕਲਾਚੀ ਰੱਖੇ ਹੈ ਨਾ ਤੁਸੀਂ ਦੇਖ ਸਕਦੇ ਹੋ ਟਰਾਲੀ ਭਰ ਕੇ ਹਰਿਆਣੇ ਤੋਂ ਆਏ ਨੇ ਕਹਿੰਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਕਰ ਦਿੱਤੀਆਂ ਨੇ ਮੈਂ ਇੱਕ ਵਾਰ ਕਹੂੰਗਾ ਜ਼ੂਮ ਕਰਕੇ ਦਿਖਾ ਦਿਓ ਸਾਰਾ ਟਰਾਲੀ ਦੇ ਵਿੱਚ ਬੀਬੀਆਂ ਨੇ ਹਰਿਆਣਾ ਦਾ ਪਿੰਡ ਹੈ ਲੈਂਡਰ ਕੀਮਾ ਤਾਂ ਉੱਥੋਂ ਆਏ ਨੇ ਪ੍ਰਸ਼ਾਦਾ ਪਕਾਉਣ ਦੇ ਲਈ ਆਏ ਨੇ ਪ੍ਰਸ਼ਾਦਾ ਵਰਤਾ ਕੇ ਇੱਥੇ ਜਿਹੜਾ ਚਲੇ ਜਾਂਦੇ ਨੇ ਪਿੰਡਾਂ ਨੂੰ ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਕਹਿ ਰਹੇ ਨੇ ਕਿ ਪਿੱਛੋਂ ਫੋਨ ਆ ਰਹੇ ਨੇ ਪਿੰਡ ਦੇ ਵਿੱਚੋਂ ਕਿ ਹਰਿਆਣਾ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਪਿੰਡ ਨੂੰ ਸੀਲ ਕਰਨੂ ਵੀ ਫਿਰਦਾ ਹੈ ਤੇ ਹਰਿਆਣੇ ਦੇ ਵੱਖ-ਵੱਖ ਰਾਹ ਨੇ ਜਿਹੜੇ ਪੰਜਾਬ ਨਾਲ ਜੋੜਦੇ ਨੇ ਰਾਹ ਉਹਨਾਂ ਰਾਵਾਂ ਦੇ ਉੱਪਰ ਕਹਿੰਦੇ ਫੋਰਸਾਂ ਨੇ ਜਿਹੜੀਆਂ ਉਹ ਵੀ ਲਾ ਦਿੱਤੀਆਂ ਗਈਆਂ ਨੇ ਕਿਉਂਕਿ ਕੱਲ ਨੂੰ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਹੈ ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜੀਵ ਸਿੰਘ ਪ੍ਰੋ ਪੰਜਾਬ ਟੀਵੀ ਖਨੌਰੀ